ਖੜਨਾ ਪਊਗਾ।
ਧੁੰਦ ਦੇਖੋ।
ਬਹੁਤ ਜ਼ਿਆਦਾ ਸੀ।
ਖੜਨਾ ਪਊਗਾ।
ਬਹੁਤ ਜ਼ਿਆਦਾ ਓਸ ਹੈ।
ਮੰਮੀ, ਖੜਨਾ ਪਊਗਾ।
ਆਪਾਂ ਜਾ ਰਹੇ ਹਾਂ ਮਾਨਸਾ ਤੇ ਆਪਾਂ ਤੁਰੇ ਜਾ ਰਹੇ ਹਾਂ।
ਬੱਸ ਤਾਂ ਟੱਪ ਗਈ, ਖੜਨਾ ਪਊਗਾ।
ਕਿਉਂਕਿ ਓਸ ਬਹੁਤ ਜ਼ਿਆਦਾ, 2.5-3 ਕਿਲੋਮੀਟਰ ਹੈ।
ਕਿਲੋਮੀਟਰ।
ਬੱਸ ਸਾਡੀ ਟੱਪ ਚੁੱਕੀ ਹੈ, ਟੱਪੀ ਜਾਂਦੀ ਹੈ, ਮਤਲਬ ਸਾਡਾ
ਬੱਸ ਹੋਰ ਆ ਜੂਗੀ ਮਿੰਟਾਂ ਨੂੰ।
5 ਕੁ ਮਿੰਟਾਂ ਦਾ ਰਾਹ ਰਹਿ ਗਿਆ ਤੇ ਟੱਪੀ ਜਾਂਦੀ ਹੈ ਬੱਸ। ਵੈਸੇ ਆਪਾਂ ਨੂੰ ਕੋਈ ਕਾਹਲ ਵੀ ਨਹੀਂ ਹੈਗੀ, ਤੁਰੇ ਜਾਂਦੇ ਹਾਂ।
ਆ ਵੀ ਕੋਠੀ ਨਵੀਂ ਪਈ ਹੈ।
ਅਸੀਂ, ਮੰਨੂ ਨਾਲ ਹੈ।
ਮੰਨੂ ਨਾਲ, ਮੰਨੂ ਨਾਲ, ਮੰਨੂ ਨਾਲ।
ਤੇ ਆ ਦੇਖੋ ਧੁੰਦ ਤੁਸੀਂ ਆ ਪਈ ਹੈ।
ਮੰਨੂ ਨਾਲ। ਖੜੀ ਆ।
ਦੇਖ ਲੈ, ਇੱਥੇ ਦਿਖ ਜੂਗੀ। ਵੈਸੇ ਤਾਂ ਆਪਾਂ ਜਾਂਦੇ ਨਹੀਂ ਹੁੰਦੇ ਮਾਨਸਾ, ਆੜੀ ਦੇ ਵਿੱਚ ਹੀ ਜਾਂਦੇ ਹੁੰਦੇ ਆ, ਕੋਈ ਬਾਹਲਾ ਜ਼ਰੂਰੀ ਕੰਮ ਹੁੰਦਾ।
5-6 ਮਹੀਨੇ ਤੋਂ ਜਾਂਦੇ। ਬੱਸਾਂ ਪਹਿਲਾਂ ਨਾ ਆਪਣੇ ਪਿੰਡ ਪੌਣੇ ਪੌਣੇ ਘੰਟੇ ਤੋਂ ਆਉਂਦੀਆਂ ਸੀਗੀਆਂ, ਹੁਣ ਸਾਰੀਆਂ ਬੰਦ ਹੋ ਗਈਆਂ ਆਹ ਬੁੜੀਆਂ ਦੇ ਆਧਾਰ ਕਾਰਡ ਕਰਕੇ।
ਮੈਂ ਉਹਨਾਂ 'ਚ ਹੈ ਨਹੀਂ ਗੀ, ਕਿਉਂਕਿ ਮੈਂ ਜਾਂਦੀ ਨਹੀਂ।
5-6 ਕਿਲੋਮੀਟਰ ਜਾ ਕੇ ਬੱਸ ਤੇ ਉਤਰ ਜਾਂਦੀਆਂ, ਮਾਨਸਾ ਤੱਕ, ਉੱਤੇ ਬਾਅਦ 13-14 ਕਿਲੋਮੀਟਰ ਬੱਸ ਖਾਲੀ ਜਾਂਦੀ ਹੈ, ਬੁੜੀਆਂ ਸਾਰੀਆਂ ਉਤਰ ਜਾਂਦੀਆਂ। ਬਸ ਇਸ ਕਰਕੇ ਬੱਸ ਫੇਲ ਹੋ ਗਈ ਹੈ, ਦੁਬਾਰਾ ਬੰਦ ਹੋ ਗਈ, ਮਸਾਂ ਲਵਾਈ।
ਮੇਰੀ ਆਦਤ ਹੈ ਹੁਣ ਜਿਵੇਂ ਮੈਂ ਜਾਂਦੀ ਹਾਂ, ਮੈਂ ਕਦੇ ਵੀ ਬੱਸ ਇਹ ਨਹੀਂ ਦੇਖਦੀ ਸਰਕਾਰੀ ਬੱਸ ਹੈ, ਕਿਉਂਕਿ ਸਰਕਾਰੀ ਬੱਸ ਹੈ ਨਾ ਭਰੀ ਹੁੰਦੀ ਹੈ ਹਮੇਸ਼ਾ ਤੇ ਬੱਚਾ ਨਾਲ ਹੁੰਦਾ ਹੈਗਾ।
ਇਹ ਤੋਂ ਪਹਿਲਾਂ 15 ਸਾਲ ਪਹਿਲਾਂ ਅੱਧੇ ਅੱਧੇ ਘੰਟੇ ਬਾਅਦ ਬੱਸਾਂ ਜਾਂਦੀਆਂ ਸੀਗੀਆਂ।
ਹਾਂ, ਪਿੰਡੋਂ ਹੀ ਜਾਂਦੀਆਂ ਸੀਗੀਆਂ।
ਅੱਧੇ ਪੌਣੇ ਘੰਟੇ ਬਾਅਦ। ਤੇ ਹੁਣ ਇੰਨਾ ਕੰਮ ਖਰਾਬ ਹੋ ਗਿਆ ਵੀ ਅੱਧੇ ਘੰਟੇ ਦਾ ਛੱਡੋ, ਹੁਣ ਆਉਂਦੀ ਨਹੀਂ ਬੱਸ। ਮਸਾਂ ਇੱਕ ਲਵਾਈ ਸੀ, ਪਹਿਲਾਂ ਚਾਰ ਬੱਸਾਂ ਚੱਲਦੀਆਂ ਸੀ, ਫਿਰ ਇੱਕ ਲਵਾਈ ਸੀ ਮਸਾਂ,
ਉਹ ਵੀ ਬੰਦ ਹੋ ਗਈ।
ਥੋੜ੍ਹੇ ਜਿਹੇ ਲੱਛਣ ਮਾੜੇ ਆ ਸਾਡੇ।
ਚਲੋ ਜੀ, ਹੁਣ ਜਾਣਾ ਤਾਂ ਪਊਗਾ ਹੀ ਜੇ ਕੰਮ ਹੈ ਆਪਣਾ ਇੱਥੇ।
15 ਰੁਪਏ ਲਾ ਕੇ ਗਾਹਾਂ ਰਾਜੀ ਨਹੀਂ, 15 ਰੁਪਏ ਕਰ ਵੀ ਬਚਾਉਣ ਮਾਰੀਆਂ ਨੇ ਬੱਸ ਹੀ ਬੰਦ ਕਰਾ ਲਈ।
ਨਹੀਂ, ਮੇਰੀ ਆਦਤ ਨਹੀਂ ਹੈ, ਮੈਂ ਤਾਂ ਹੁਣ ਜਾਂਦੀ ਹਾਂ ਮੈਂ ਹਮੇਸ਼ਾ ਫਿਰ, ਕਿਉਂਕਿ ਜਮਾਂ ਹੀ ਸਰਕਾਰੀ ਬੱਸ 'ਚ ਤਾਂ ਨਾ ਪੈਰ ਰੱਖਣ ਨੂੰ ਜਗ੍ਹਾ ਹੀ ਨਹੀਂ ਹੁੰਦੀ। ਫਿਰ ਆਪਾਂ ਵੜ ਵੀ ਜਾਂਦੇ ਹਾਂ, ਬੁੜੀਆਂ ਵਾਸਤੇ ਹੀ ਹੈ ਜਿਵੇਂ ਉਹ ਬੱਸ, ਫਿਰ ਵੀ ਉਹ 'ਚ ਸੀਟ ਨਹੀਂ ਮਿਲਦੀ ਹੈ। ਕਹਿਣਗੇ ਬੱਚੇ ਨੂੰ ਐਂ ਕਰ ਲਓ, ਵਾਹ ਕਰ ਲਓ। ਦੋ ਵਾਲੀ ਸੀਟ ਤੇ ਤਿੰਨ ਜਣੀਆਂ ਬੈਠਣ ਨੂੰ ਤਿਆਰ ਹੁੰਦੀਆਂ, ਫਿਰ ਲੜਦੀਆਂ। ਫਿਰ ਮੈਨੂੰ ਆਏਂ ਹੈ ਵੀ ਹੁਣ ਨਾਲ ਆ ਮੁੰਡਾ ਹੈ, ਜਿਵੇਂ ਉਹਦੇ ਮੁੰਡਾ ਹੈ ਜਵਾਕ, ਉਹਦੀ ਟਿਕਟ ਲੱਗਦੀ ਲੱਗਦੀ ਹੈ, ਤਾਂ ਕਰਕੇ ਆਪਾਂ ਤਾਂ ਕਦੇ ਸਰਕਾਰੀ ਬੱਸ ਨਾ ਕਰੇ, ਕਿਉਂਕਿ ਫਿਰ ਮੰਨੂ ਦੀ ਟਿਕਟ ਲੱਗ ਜਾਂਦੀ ਹੈ, ਜੇ ਮੇਰੀ ਬਚਦੀ ਹੈ, ਮੰਨ ਕੇ ਚੱਲੋ ਜੇ 20 ਰੁਪਏ ਲੱਗਣੇ ਆ ਤਾਂ ਮੇਰੇ 20 ਰੁਪਏ ਛੁੱਟ ਜਾਣਗੇ, ਤਾਂ ਇਹਦੇ ਤਾਂ ਲੱਗਣਗੇ ਹੀ ਲੱਗਣਗੇ 10 ਰੁਪਏ। ਐ ਨਹੀਂ ਪਤਾ 10 ਲੱਗਣ, 20 ਲੱਗਣ, ਕਿੰਨੇ ਵੀ ਲੈ ਲੈਂਦੇ ਆ। ਫਿਰ ਜਿਵੇਂ ਬੰਦਾ ਨਾਲ ਉਹਦੇ ਵੀ ਪੂਰੇ ਲੱਗਣਗੇ। ਹੁਣ ਦੂਜਾ ਸਾਡੇ ਪ੍ਰਾਈਵੇਟ ਬੱਸ 'ਚ ਐਵੇਂ ਆ, ਇਹਦੇ ਕੋਈ ਪੈਸੇ ਨਹੀਂ ਲੱਗਦੇ, ਇਹਨਾਂ ਦੀ ਅੱਧੀ ਟਿਕਟ ਲੱਗਦੀ ਹੈ, ਰਹਿ ਗਈ ਮੇਰੀ। ਫਿਰ ਆਪਾਂ ਕਿਉਂ ਹੈ ਨਾ ਬੇਫਾਲਤੂ ਚੋਂ ਹੀ ਔਖੇ ਹੁੰਦੇ ਫਿਰੀਏ। ਤਾਂ ਕਰਕੇ ਆਪਾਂ ਪ੍ਰਾਈਵੇਟ ਬੱਸ ਤੇ ਜਾ ਕੇ ਖੁਸ਼ ਹਾਂ, ਨਾਲੇ ਖਾਲੀ ਹੁੰਦੀ ਹੈ, ਨਾਲੇ ਅਗਲੇ ਵੀ ਚਲਾਉਂਦੇ ਆ, ਉਹਨਾਂ ਨੂੰ ਵੀ ਕਮਾਈ ਹੋਣੀ ਚਾਹੀਦੀ ਹੈ ਨਾ। ਸਰਕਾਰੀ ਬੱਸ ਵਾਲੇ ਕਿਹੜਾ ਲੈਦੇ ਨੇ।
ਉਹਨਾਂ ਦੀ ਤਾਂ ਭੀੜ ਹੁੰਦੀ ਹੈ ਸਾਰੇ ਨਾਲੋਂ, ਉਹ ਤਾਂ ਭੀੜ ਨਹੀਂ ਹੁੰਦੀ।
ਸੁਸੂ ਕਰਨਾ ਮੈਨੂੰ ਕਰ ਲਾ।